ਤਹਾਰਸੇ ਮੇਲੋਂ ਸਰਪਲੱਸ ਪੰਜਾਬ ਭਾਰਤੀ ਕਿਸਾਨੀ ਨੂੰ ਲੱਕੋ ਬਾਜ ਅੱਜ ਜਿਹੜੀ ਇੱਥੇ ਸੇਮ ਪੱਟੀ ਜਾ ਰਹੀ ਆ ਉਹਦੇ ਸੰਬੰਧ ਦੇ ਵਿੱਚ ਅਸੀਂ ਇਸੇ ਧਰਨਾ ਦਿੱਤਾ ਸੀ ਕਿਉਂਕਿ ਇਹ ਤਾਂ ਬਹੁਤ ਪਿੰਡਾਂ ਦਾ ਨੁਕਸਾਨ ਹੋ ਰਿਹਾ ਇਹ 40 50 ਸਾਲ ਤੋਂ ਬੰਦ ਪਈ ਆ ਇੱਥੇ ਕੋਈ ਸੇਮ ਨਹੀਂ ਸੀ ਪਹਿਲਾਂ ਸੇਮ ਸੀਗੀ ਇਹਨੂੰ ਰੋਕਾਂ ਨੇ ਸੇਮ ਪਟਾਤੀ ਅੱਜ ਇਹ ਤਕੇ ਨਾਲ ਬਿਨਾਂ ਪੁੱਛੇ ਤੋਂ ਇਹ ਕੱਢ ਰਹੇ ਨੇ ਸੇਮ ਪਵਾ ਸਰਕਾਰ ਦੇ ਕਹੇ ਜ਼ਮੀਨ ਸਰਕਾਰ ਦੀ ਆ ਪਰ ਅਸੀਂ ਇਹਦਾ ਵਿਰੋਧ ਕਰਦੇ ਆ ਕਿਉਂਕਿ ਲੋਕਾਂ ਦੀਆਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਇਹ ਨਿੰਗਣਾ ਉੱਤੇ ਪਈਆਂ ਨੂੰ ਨਿੰਗਣ ਨੂੰ ਜਾਣ ਨੂੰ ਪਾਣੀ ਜਾਣ ਨੂੰ ਬੜਾ ਮੁਸ਼ਕਲ ਹੋ ਗਿਆ ਇਹੀ ਕੰਮ ਜਾਂ ਬਾਅਦ ਕਰ ਲੈਂਦੇ ਜਾਂ ਆਪਾਂ ਜੋ ਕਰਨਾ ਸੀਗਾ ਇਸ ਕਰਕੇ ਅਸੀਂ ਇਹਨਾਂ ਦੀ ਸਰਕਾਰ ਦੀ ਨਿੰਦਿਆ ਕਰਦੇ ਆ ਵੀ ਇਹ ਜ਼ਿਮੀਂਦਾਰਾਂ ਨੂੰ ਉਜਾੜੋ ਨਾ ਬਸਾਓ ਤੁਸੀਂ ਜਿਵੇਂ ਰੰਗਲਾ ਪੰਜਾਬ ਬਣਾਉਣਾ ਰੰਗਲਾ ਪੰਜਾਬ ਤੋਂ ਦੇ ਬਣੂਗਾ ਜੇ ਲੋਕਾਂ ਦੇ ਜਿਵੇਂ ਅੱਜ ਸਾਹ ਦਿੱਤਾ ਲੋਕਾਂ ਨੇ ਇਹ ਰੌਲਾ ਤਾਂ ਨਾ ਪਿੰਡ ਵਾਲਿਆਂ ਦਾ ਤੇ ਪੀਡੀ ਆ ਜਾਂਦੇ ਨੇ ਲੋਕ ਸਾਰੇ ਪਿੰਡਾਂ ਦੇ ਚਾਹੁੰਦੇ ਹੁਣ ਇਹਦੇ ਵਿੱਚ ਡੀਐਸਪੀ ਸਾਹਿਬ ਆਏ ਸੀ ਤਹਿਸੀਲਾਰ ਸਾਹਿਬ ਆਏ ਸੀ ਤੇ ਉਹਨਾਂ ਨੇ ਆ ਕੇ ਫੈਸਲਾ ਹੋ ਗਿਆ ਵੀ ਹੁਣ ਕੰਮ ਇਹ ਜਿਹੜਾ ਬੰਦ ਹੋ ਗਿਆ ਬੰਦ ਪਰਸੋਂ ਨੂੰ ਐਸਡੀਐਮ ਸਾਹਿਬ ਦੀ ਮੀਟਿੰਗ ਆ ਉੱਥੇ ਜੋ ਫੈਸਲਾ ਹੋ ਉਹ ਫਿਰ ਸਾਰੀ ਪਾਰਟੀਆਂ ਬੰਨਣਗੀਆਂ ਉਹਨਾਂ ਦੀਆਂ ਪਾਰਟੀਆਂ ਵੀ ਆਉਣਗੀਆਂ ਪਿੰਡਾਂ ਵਾਲੇ ਸਰਪੰਚ ਪੰਚ ਵੀ ਆਉਣਗੇ ਇਸ ਕਰਕੇ ਅੱਜ ਇਹ ਕੰਮ ਬੰਦ ਹੋ ਗਿਆ ਸੀ ਬੰਦ ਕਰਾਤਾ ਤੇ ਸੋਮਵਾਰ ਨੂੰ ਹੋਊਗਾ ਗੱਲ ਸਾਰੀ ਮੈਂ ਅਵਤਾਰ ਸੇ ਮੇਲੋਂ ਸਰਪ੍ਰਸ ਪੰਜਾਬ ਭਾਰਤੀ ਕਿਸਾਨੀ ਨੂੰ ਲੱਖਵਾ। ਅੱਜ ਜਿਹੜੀ ਇੱਥੇ ਸੇਮ ਪੱਟੀ ਜਾ ਰਹੀ ਆ ਉਹਦੇ ਸਵਾਨ ਦੇ ਵਿੱਚ ਅਸੀਂ ਇਸੇ ਧਰਨਾ ਦਿੱਤਾ ਸੀ ਕਿਉਂਕਿ ਇਹ ਤੇ ਬਹੁਤ ਪਿੰਡਾਂ ਦਾ ਨੁਕਸਾਨ ਹੋ ਰਿਹਾ। ਇਹ 40-50 ਸਾਲ ਤੋਂ ਬੰਦ ਪਈ ਆ ਇੱਥੇ ਕੋਈ ਸੇਮ ਨਹੀਂ ਸੀ। ਪਹਿਲਾਂ ਸੇਮ ਸੀਗੀ ਇਹਨੂੰ ਰੋਕਾਂ ਨੇ ਸੇਮ ਪਟਾਤੀ। ਅੱਜ ਇਹ ਤਕੇ ਨਾਲ ਬਿਨਾਂ ਪੁੱਛੇ ਤੋਂ ਇਹ ਕੱਢ ਰਹੇ ਨੇ ਸੇਮ ਪਵਾ ਸਰਕਾਰ ਦੇ ਕਹਿੰਦੇ ਜ਼ਮੀਨ ਸਰਕਾਰ ਦੀ ਆ। ਪਾ ਪੰਜਾਬ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਜੀਐਸਪੀ ਸਾਹਿਬ ਤਹਿਸੀਲਦਾਰ ਸਾਹਿਬ ਵੀਡੀਓ ਮੈਡਮ ਤੇ ਹੋਰ ਉਹਨਾਂ ਦਾ ਨਾਲ ਦਾ ਆਮਲਾ ਫੈਲਾ ਇੱਥੇ ਆਇਆ ਸੀ ਅਸੀਂ ਉਹਨਾਂ ਨੂੰ ਪੂਰੀ ਆਪਣੀ ਦਲੀਲਾਂ ਨਾਲ ਗੱਲ ਦੱਸਤੀ ਵੀ ਜਿਹੜਾ ਅਸਲ ਰੌਲਾ ਇਹ ਦੋ ਪਰਿਵਾਰਾਂ ਦਾ ਉਹਨਾਂ ਦੋ ਪਰਿਵਾਰਾਂ ਕਰਕੇ ਇੱਕ ਦੂਈ ਦਰਖਾਸਤਬਾਜ਼ੀ ਕਰੀ ਜਾਂਦੇ ਨੇ ਉਹਦੇ ਕਰਕੇ ਦੂਏ ਦੇ ਇੱਕ ਪਰਿਵਾਰ ਦੇ ਡਰੇਨ ਕਢਾਉਣ ਦੇ ਬਾਰੇ ਸਾਡੇ ਸਾਰਿਆਂ ਦੀ ਬਲੀ ਲੈ ਰਹੇ ਹੋ ਪੂਰੀ ਗੱਲ ਉਹਨਾਂ ਨੂੰ ਸਾਨੂੰ ਇਹ ਲੱਗਦਾ ਜਿਵੇਂ ਅਸੀਂ ਸਮਝਾਈਏ ਸ਼ਾਇਦ ਸਮਝ ਵੀ ਲੱਗ ਗਈ ਅਸੀਂ ਉਹਨਾਂ ਨੂੰ ਬੇਨਤੀ ਇਹ ਵੀ ਕੀਤੀ ਆ ਵੀ ਤੁਸੀਂ ਜਿਹੜੀ ਅਸਲ ਗੱਲ ਆ ਜਿਹੜੀ ਰਿਪੋਰਟ ਕਰਨੀ ਆ ਪੂਰੀ ਇਮਾਨਦਾਰੀ ਨਾਲ ਸਹੀ ਰਿਪੋਰਟ ਕਰ ਦੋ ਉੱਪਰਲੇ ਅਫਸਰਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਉਹਨਾਂ ਨੂੰ ਐ ਲੱਗਦਾ ਵੀ ਸ਼ਾਇਦ ਅਸੀਂ ਨਜਾਇਜ਼ ਕਰਦੇ ਆ ਵੀ ਅਸੀਂ ਜਿਹੜੀ ਡਰੇਨ ਰੋਕਦੇ ਆ ਉਹਨਾਂ ਨੂੰ ਅਸਲ ਮਸਲੇ ਦਾ ਪਤਾ ਨਹੀਂ ਲੱਗਦਾ ਤੇ ਜੇ ਤੁਸੀਂ ਸਹੀ ਰਿਪੋਰਟ ਕਰ ਦੇਵੋ ਵੀ ਅਸਲ ਉੱਥੇ ਪ੍ਰੋਬਲਮ ਕੋਈ ਪਾਣੀ ਦੀ ਨਹੀਂ ਕੋਈ ਡਰੇਨ ਦੀ ਨਹੀਂ ਨਾ 40 50 ਸਾਲ ਚਿੱਥੇ ਟ੍ਰੇਨ ਨੇ ਚੱਲੀ ਆ ਅਸਲ ਪ੍ਰੋਬਲਮ ਦੋ ਪਰਿਵਾਰਾਂ ਦੀ ਆ ਜਿਹੜੇ ਆਪਸ ਚ ਲੜੇ ਨੇ ਜਿਹੜੇ ਦੋ ਸਾਲ ਤੋਂ ਕੋਟਾਂ ਚ ਫਿਰਦੇ ਨੇ ਜਾਂ ਥਾਣੇ ਕਚੇਰੀਆਂ ਚ ਫਿਰਦੇ ਨੇ ਉਹਨਾਂ ਨਾਲ ਇੱਕ ਜੱਥੇਬੰਦੀ ਲੱਗ ਗਿਆ ਬਿਸ਼ੱਕ ਅਸੀਂ ਕਿਸੇ ਜਥੇਬੰਦੀ ਨੂੰ ਮਾਰਾ ਨਹੀਂ ਕਹਿੰਦੇ ਪਰ ਜੇ ਕੋਈ ਬੰਦਾ ਗਲਤ ਸਾਨੂੰ ਲੱਗਦਾ ਵੀ ਇਹ ਫੈਸਲਾ ਪਿੰਡ ਵਿੱਚ ਪਾਰਟੀਵਾਦੀ ਵਧਾਉਂਦਾ ਉਹਦੇ ਤੇ ਸਾਨੂੰ ਥੋੜਾ ਜਿਹਾ ਤਰਾਜ਼ ਜ਼ਰੂਰ ਹੁੰਦਾ ਵੀ ਉਹ ਵੀ ਪਿੰਡ ਦੀਆਂ ਪਾਰਟੀਵਾਦੀਆਂ ਘਟਾਉਣ ਦੀ ਵਜ੍ਹਾ ਜੇ ਕਿਤੇ ਉਹ ਇਥੇ ਇੱਕ ਗੱਲ ਮੈਂ ਹੋਰ ਵੀ ਕਹਿ ਨਹੀਂ ਬਣਦੀ ਇਹ ਦੋਏ ਜਿਹੜੇ ਚਾਚਾ ਭਤੀਜਾ ਨੇ ਇਹ ਦੋਏ ਕਰਦੀਆਂ ਜਥੇਬੰਦੀ ਚ ਰਹੇ ਨੇ 2 ਸਾਲ ਤੋਂ ਉਹ ਆਪ ਚੋਂ ਦਾ ਫੈਸਲਾ ਨਹੀਂ ਉਹਨਾਂ ਨੇ ਕਰਾਇਆ ਇਸ ਕਰਕੇ ਗੱਲ ਵੱਧ ਗਈ ਦੋਵਾਂ ਦੀ ਕੋਰਟਾਂ ਚਲੇ ਗਏ ਇਹਨਾਂ ਦਾ ਆਪ ਚ ਦੂਦੂ ਦਰਖਾਸਤ ਬਾਜੀ ਉਹ ਇਹ ਡ੍ਰੈਨਿੰਗ ਦੇਣ ਲੱਗ ਗਏ ਉਹ ਰਸਤੇ ਦੇਣ ਲੱਗ ਗਏ ਇਸ ਕਰਕੇ ਸਾਡਾ ਨੁਕਸਾਨ ਬਾਕੀ ਲੋਕਾਂ ਦਾ ਕਰਦੇ ਨੇ ਅਸੀਂ ਤਹਿਸੀਲਦਾਰ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਵੀ ਇਹ ਕਿਹਾ ਵੀ ਇਹਨਾਂ ਦਾ ਕਰਕੇ ਸਾਡੀ ਬਲੀ ਨਾ ਲਓ ਸਾਡਾ ਕੋਈ ਕਸੂਰ ਨਹੀਂ ਇਹ ਝਗੜੇ ਦਾ ਸਾਡਾ ਕੋਈ ਸਬੰਧ ਨਹੀਂ ਜੇ ਇਹਨਾਂ ਦਾ ਕੋਈ ਝਗੜਾ ਹੈ ਆਪਣੇ ਲੈਵਲ ਤੇ ਰਜਿਸਟਰਡ ਜਾਂ ਤੁਸੀਂ ਨਿਜਠ ਦਿਓ ਸਾਡੀ ਬਲੀ ਕਿਉਂ ਲੈਣਿਆ ਤੁਸੀਂ ਇਹਨਾਂ ਕਰਕੇ ਇੰਨੀ ਬੇਨਤੀ ਅਸੀਂ ਕੀਤੀ ਸਾਨੂੰ ਉਹਦੇ ਕਹਿ ਕੇ ਗਏ ਨੇ ਵੀ ਸੋਮਵਾਰ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ ਬੈਠ ਕੇ ਮਸਲਾ ਹੱਲ ਕਰਾਂਗੇ ਚੰਗੀ ਗੱਲ ਹੈ ਵਧੀਆ ਤਰੀਕੇ ਨਾਲ ਜੋ ਰਿਪੋਰਟਿੰ ਉਹ ਸਾਡਾ ਮਸਲਾ ਸੋਮਵਾਰ ਨੂੰ ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਕਰੂਗਾ ਜਿੱਥੇ ਕਿਤੇ ਕੋਈ ਕਿਸੇ ਨੂੰ ਗਲਤ ਫਸਹੀ ਪ੍ਰਸ਼ਾਸਨ ਚ ਵੀ ਹੈਗੀ ਕਿਸੇ ਅਫਸਰ ਨੂੰ ਅਸੀਂ ਉਹਨੂੰ ਵੀ ਗਰਿਓ ਮੌਕਾ ਆ ਕੇ ਦੇਖ ਲਵੇ ਇੱਥੇ ਜਿਹੜੀ ਜਾਇਜ਼ ਗੱਲਾਂ ਸੀ ਉਹ ਚਾਹੁੰਦੇ ਆ ਕਿਸੇ ਨਾਲ ਨਾਜਾਇਜ਼ ਨਹੀਂ ਕਰਨਾ ਚਾਹੁੰਦੇ ਡਰੇਨ ਦੀ ਗੱਲ ਕਰੀਏ ਤਾਂ ਆਪਾਂ ਨੂੰ ਲੋੜ ਨਹੀਂ ਹੈ ਬਿਲਕੁਲ ਜੇ 40 ਸਾਲ ਜਾਂ 50 ਸਾਲ ਤੋਂ ਡਰੇਨ ਬੰਦ ਦਾ ਕੋਈ ਇਹ ਥੋੜਾ ਵੀ ਇੱਕ ਸਾਲ ਪਹਿਲਾਂ ਕਰਦੀ ਜਾਂ ਦੋ ਸਾਲ ਪਹਿਲਾਂ ਕਰਦੀ ਜਿਹੜੀ 50 ਸਾਲ ਦੀ ਇੱਥੇ ਜ਼ਰੂਰਤ ਨਹੀਂ ਜੇ ਜ਼ਰੂਰਤ ਹੁੰਦੀ ਤਾਂ ਪਹਿਲਾਂ ਵੀ ਨਿਕਲਦੀ ਕਿੰਨੀ ਵਾਰ ਪਹਿਲਾਂ ਵੀ ਦਰਖਾਸਤਾਂ ਇੱਕ ਨੂੰ ਦਿੱਤੀਆਂ ਗਈਆਂ ਨੇ ਵੀ ਇੱ ਐਸ ਡੀ ਐਮ ਸਾਹਿਬ ਮੌਕਾ ਦੇ ਕੇ ਜਿਹੜੇ ਕਹਿੰਦੇ ਇੱਥੇ ਕੋਈ ਜ਼ਰੂਰਤ ਨਹੀਂ ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਇੱਥੇ ਆਪਣੇ ਫੰਡ ਨਜਾਇਜ਼ ਨਾ ਖਰਚੋ ਜੇ ਤੁਹਾਡੇ ਕੋਲ ਕੋਈ ਫੰਡ ਵੱਧੂ ਨਹੀਂ ਤਾਂ ਡਿਵੈਲਪਮੈਂਟ ਦੇ ਕੰਮਾਂ ਦੀ ਸੜਕਾਂ ਬਣਾਓ ਹੋਰ ਪਾਸੇ ਵਰਤੋ ਇੱਥੇ ਜ਼ਰੂਰਤ ਨਹੀਂ ਤੇ ਤੁਸੀਂ ਆਪਣੇ ਫੰਡ ਬੇਕਾਰ ਕਰ ਰਹੇ ਹੋ ਸਾਡਾ ਸਾਡਾ ਨਾਮ ਨੁਕਸਾਨ ਵੀ ਕਰ ਰਹੇ ਹੋ ਕਈ ਥਾਵਾਂ 'ਚ ਸਾਡੇ ਫਸਲਾਂ ਆਜਾੜਤੀ ਨੁਕਸਾਨ ਕਰਤਾ ਅਸੀਂ ਉਹਦੇ ਨੇ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਉਹਦਾ ਮੁਆਵਜ਼ਾ ਵੀ ਸਰਕਾਰ ਦੇਵੇ ਸਾਨੂੰ ਪਰਸੋਂ ਵੀ ਅਸੀਂ ਇਹ ਗੱਲ ਕਰਾਂਗੇ ਸੋਮਵਾਰ ਨੂੰ ਵੀ ਸਾਨੂੰ ਉਹਦਾ ਮੁਆਵਜ਼ਾ ਮਿਲੇ ਜਿਹੜੀ ਸਾਡੀ ਫਸਲ ਆਜਾੜੀ ਹੈ ਅਜਿਮ ਸਾਹਿਬ ਵੱਲੋਂ ਪ੍ਰਸ਼ਾਸਨ ਵੱਲੋਂ ਬੀਡੀਪੀਓ ਡਿਪਾਰਟਮੈਂਟ ਔਰ ਡਰੇਨੇਜ ਡਿਪਾਰਟਮੈਂਟ ਦੀ ਜੋ ਜਗ੍ਹਾ ਹੈਗੀ ਐ ਇਨਕਲੋਜ਼ਮੈਂਟ ਹੋਈ ਹੋਈ ਐ ਉਹਦਾ ਕਬਜ਼ਾ ਲੈਣਾ ਆਇਆ ਸੀ ਡਿਪਾਰਟਮੈਂਟ ਮੇਰੇ ਐਸ ਡਿਊਟੀ ਮੈਂ ਸਟੇਟ ਡਿਊਟੀ ਕੀਤੀ ਸੀ ਤੇ ਕੀ ਹੁਣ ਕੀ ਫੈਸਲਾ ਲਿਆ ਗਿਆ ਉਹ ਅੜੀਆਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਰੋਕ ਰਹੀਆਂ ਨੇ ਰੀਲੈਂਡ ਤੇ ਬੰਦੀਆਂ ਨਿਸ਼ਾਨਦੇਹੀ ਕਿਸਾਨ ਜਿੱਥੇ ਬੰਦੀਆਂ ਦਾ ਇਹ ਰੋਸ ਸੀਗਾ ਵੀ ਜਿਹੜਾ ਇਹ ਕਬਜ਼ਾ ਹੋ ਰਿਹਾ ਹੈ ਇਹ ਗਲਤ ਸਰਕਾਰ ਕਰ ਰਹੀ ਹੈਗੀ ਐ ਪਰੰਤੂ ਅਸੀਂ ਇਹਨਾਂ ਨਾਲ ਅਹੀ ਗੱਲਬਾਤ ਕੀਤੀ ਹੈ ਕਿ ਇਹ ਗਲਤ ਕਿਸੇ ਨਾਲ ਕੁਝ ਵੀ ਨਹੀਂ ਹੋ ਰਿਹਾ ਨਹੀਂ ਸਰਕਾਰ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਕਿਸੇ ਕਿਸਾਨ ਵੀਰ ਦਾ ਕੋਈ ਨੁਕਸਾਨ ਕਰਨਾ ਚਾਹੁੰਦਾ ਹੈ ਤੇ ਹਾਂਜੀ ਹਾਂਜੀ ਤੇ ਜਿਹੜਾ ਇਹ ਜਿਹੜਾ ਕਬਜ਼ਾ ਲਿਆ ਜਾ ਰਿਹਾ ਹੈ ਉਹ ਐਸ ਪਰ ਰੂਲ ਐਸ ਪਰ ਕਾਨੂੰਨ ਦੇ ਅਨੁਸਾਰ ਹੀ ਲਿਆ ਜਾ ਰਿਹਾ ਸੀ ਡਿਪਾਰਟਮੈਂਟਸ ਵੱਲੋਂ ਕੀ ਜਵਾਬ ਨੇ ਦਿੱਤਾ ਕਿ ਇਹਨਾਂ ਨੂੰ ਇਹਨਾਂ ਦੇ ਰੋਸ ਕਾਰਨ ਜਿਹੜਾ ਹੁਣ ਡੀਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਸਾਨੀ ਉਹਨੇ ਲਖਵਾਲ ਗਰੁੱਪ ਨਾਲ ਸਾਰਾ ਸੀਗਾ ਉਹਨਾਂ ਦੇ ਸਰਪਸ ਸੀਗੇ ਢਿੰਸਾ ਸਾਹਿਬ ਸੀਗੇ ਤੇ ਉਹਨਾਂ ਨੂੰ ਸਿਰਫ ਉਹਨੂੰ ਇਹੀ ਗੱਲ ਕੀਤੀ ਗਈ ਹੈ ਕਿ ਜੇ ਉਹਨੂੰ ਗੱਲਬਾਤ ਕੋਈ ਕਰਨਾ ਚਾਹੁੰਦੇ ਹੈ ਤਾਂ ਐਸਡੀਐਮ ਸਾਹਿਬ ਨਾਲ ਸਲਾਮਸ਼ਿਸ਼ਰਾ ਕਰਕੇ ਤੇ 3 ਵਜੇ ਸੋਮਵਾਰ ਦੀ ਮੀਟਿੰਗ ਇਹਨਾਂ ਨੇ ਰੱਖੀ ਗਈ ਹੈ ਤੇ ਉਸ ਮੀਟਿੰਗ ਵਿੱਚ ਆ ਲਾਸਟ ਫਲੱਡ ਜੋ ਆਇਆ ਸੀਗਾ 2023 ਦੇ ਵਿੱਚ ਉਹ ਅਸੀਂ ਉਹਨਾਂ ਪਿੰਡਾਂ ਦੇ ਨੁਮਾਇੰਦੇ ਵੀ ਸ਼ਾਮਲ ਕਰਾਂਗੇ ਜਾ ਕਿ ਸਾਰੀ ਸਥਿਤੀ ਪਤਾ ਲੱਗ ਸਕੇ ਵੀ ਜਿਹੜੀ ਹੈਗੀ ਆ ਆਉਣ ਵਾਲਾ ਫਲੱਡ ਜਿਹੜਾ ਹੈਗਾ ਉਹ ਜਿਆਦਾ ਨੁਕਸਾਨ ਨਾ ਕਰੇ ਉਹਨਾਂ ਦੇ ਵੀ ਅਸੀਂ ਵਿਚਾਰ ਲਵਾਂਗੇ ਡਰੇਨ ਦਾ ਜਾਨੀ ਕਿ ਉਸ ਵਿੱਚ ਫੈਸਲਾ ਹੋਏਗਾ ਵੀ ਇਹ ਕਹਾਂ ਸ਼ੁਰੂ ਹੋਏਗੀ ਜਾਂ ਇੱਥੇ ਬੰਦ ਹੋਏਗੀ ਹਾਂਜੀ ਇਹਦੇ ਬਾਰੇ ਤਾਂ ਹੁਣ ਉਹ ਮੀਟਿੰਗ